ਨਹੀਂ ਛੱਡ ਦੇ, ਮੈਂ ਆਪਣੀ ਰਾਣੋ ਨੂੰ ਪੱਠੇ ਪਾਉਣੇ ਵੇ, ਵੇਖਣ ਦੀ ਵੀ ਹਰਿਆ ਆ। ਆ ਗਈ, ਆ ਗਈ, ਖਲੋ ਜਾ।
ਨੀ ਛੱਡ ਦੇ ਪੱਠੇ, ਨੀ ਛੱਡ।
ਨਹੀਂ ਛੱਡ।
ਲੈ ਦੱਸ, ਮੈਨੂੰ ਲੱਗਦਾ ਉਹ ਵੀ ਬੈਠੀ ਆ ਇਹ ਵੀ। ਹੈਂ ਤੇ ਦੱਸ ਇਹਨੂੰ ਮੱਝ ਮੇਰੀ ਨੂੰ ਲੱਗਦਾ ਵੀ ਕੋਈ ਪਾਣੀ ਪੂਣੀ ਵਿਖਾਵਾਂ। ਕੁੜੀਆਂ ਵੀ ਪਤਾ ਨਹੀਂ ਕਿੱਧਰ ਨਿਕਲੀਆਂ ਈ ਵੀ ਦੱਸ ਇਹਨੂੰ ਕੋਈ ਪਾਣੀ ਪੂਣੀ ਵਿਖਾ ਲੋ, ਵੀ ਠਾ ਕੇ ਵੇਖੋ। ਹੈਂ, ਲਿਆ ਮੈਂ ਵਿਖਾਵਾਂ, ਇਹਨੇ ਕਿੱਥੇ ਵਿਖਾਉਣਾ। ਨਾਲੇ ਵੇਖਾਂ ਪੱਠੇ ਹੈਗੇ ਗਾੜੀ, ਭੁੱਖੀ ਲੱਗਦੀ ਏ। ਲਿਆ ਇੰਨਾ ਕੁ ਕਰਕੇ ਨਾ ਲਿਆ ਵੇਖ, ਸਵਾਣੀ ਬੈਠੀ ਆ ਮੱਝ ਦੇ ਸਰਾਣੇ 24 ਘੰਟੇ ਬੈਠੀ ਰਹਿੰਦੀ, ਨਾ ਇਹਨੂੰ ਧਰਨ ਦਾ ਪਤਾ, ਨਾ ਇਹਨੂੰ ਕੁਛ ਕਰਨ ਦਾ ਪਤਾ ਹੈ।
ਖਾ ਲਾ, ਖਾ ਲਾ ਪੱਠੇ, ਮੈਂ ਤੇਰੇ ਕਰਕੇ ਹੀ ਬੈਠੀ, ਖਾ ਲਾ।
ਬੁਰਕੀਆਂ ਪਾ ਦੇ, ਨਹੀਂ ਖਾਂਦੀ ਤੇ ਹੈ ਉਹ ਐਡੀ ਤੇ ਹੋਈ ਪਈ, ਫਰੇਵਾ ਚੜਿਆ ਪਿਆ। ਕਰਮੋ ਸ਼ਰਮ ਕਰ, ਉਹਦੇ ਸਰਾਣੇ ਆ ਦੂਜੀਆਂ ਨੀ ਤੈਨੂੰ ਦਿਖੀਆਂ।
ਜਾ ਨੀ ਜਾ ਨੀ ਬੁਰੀ ਨਜ਼ਰ ਵਾਲੀਏ, ਹੈਂ ਮੇਰੀ ਮੱਝ ਨੂੰ ਨਜ਼ਰ ਨਾ ਲਾ ਦੀ, 24 ਘੰਟੇ ਤੇਰੀਆਂ ਹੀ ਅੱਖਾਂ ਅੱਗੇ ਲੰਘਦੀ ਰਹਿੰਦੀ ਆ। ਪਾਉਣੇ ਨੀ ਮੈਂ ਪੱਠੇ ਦੱਥੇ, ਸੁੱਖ ਨਾਲ ਮੇਰੇ ਪੇਕਿਆਂ ਦੀ ਆ, ਹੈਂ ਉਹਨਾਂ ਦਿੱਤੀ ਮੈਨੂੰ ਮੱਝ।
ਨੀ ਭੈਣਾ, ਪੇਕਿਆਂ ਦੀ ਤੇ ਆ ਵੀ ਘਰ ਦੀਆਂ ਹੀ ਮੱਝਾਂ ਵਾ।
ਤੇ ਉਹਨੂੰ ਸਾਂਭੋ ਨਾ ਸਾਂਭੋ, ਮੈਂ ਠੇਕਾ ਲਿਆ।
24 ਘੰਟੇ ਉਹਦੇ ਸਰਾਣੀ ਉਹਦੇ ਨਾਲ ਗੱਲਾਂ ਕਰਦੀ ਰਹਿੰਦੀ ਆ। ਦੱਸ ਮੱਝ ਵਾ ਤੇ ਜੇ ਤੇ ਕੋਈ ਤੇਰੇ
ਖਾ ਲਾ। ਇਹਦੀਆਂ ਨਾ ਸੌਣ ਆਏ ਤੇ ਹਿੱਲੀ ਆ। ਖਾ ਲਾ, ਖਾ ਲਾ ਤੂੰ।
ਹੈਂ, ਉਹਨੂੰ ਬਹਿਣ ਵੀ ਨੀ ਘੜੀ ਦਿੰਦੀ, ਉਹਨੂੰ ਕਿਤੇ ਬਹਿ ਲੈਂਦਿਆ ਕਰ, ਰੈਸਟ ਕਰ ਲੈਂਦਿਆ ਕਰ। 24 ਘੰਟੇ ਡੰਡੇ ਮਾਰ ਮਾਰ ਉਹਨੂੰ ਤੂੰ ਠਾ ਦਿੰਨੀ, ਲੈ ਖਾ ਲਾ ਤੂੜੀ, ਲੈ ਖਾ ਲਾ ਦਾਣਾ।
ਚੱਲ ਨੀ ਚੱਲ, ਮੈਂ ਤਾਂ ਕਦੀ ਇਹਨੂੰ ਡੰਡਾ ਹੀ ਨੀ ਕਰਮ ਵਾਲੀ ਨੂੰ ਮਾਰਿਆ, ਹੈਂ।
ਹੈਂ, ਤੂੰ ਤਾਂ ਡਰਮ 'ਚ ਖਾਣ ਜੋਗੇ ਦਾਣੇ ਨੀ ਰਹਿਣ ਦਿੱਤੇ, ਰਹਿਣਾ ਰਹਿਣੇ ਤੇ ਗਾੜੀ ਸੁੱਟੀ ਜਾਨੀ ਆ।
ਖਾ ਲਾ, ਖਾ ਲਾ, ਖਾ ਲਾ ਤੂੰ, ਕੋਈ ਨੀ, ਇਹ ਤਾਂ ਐਵੇਂ ਭੌਂਕੀ ਜਾਂਦੀ, ਖਾ ਲਾ। ਜਾ ਨਾਲ ਪਾਣੀ ਢਾ ਉਧਰ ਜਾ ਕੇ।
ਇਹਨੂੰ ਕਦੀ ਪਾਣੀ ਵਿਖਾ ਲਾ, ਕਦੀ ਇਹਨੂੰ। ਹੁਣ ਤੇ ਮੈਨੂੰ ਤਾਂ ਜਿਹੜਾ ਹਿਸਾਬ ਤੇਰਾ ਲੱਗਦਾ, ਤੂੰ ਤੈਨੂੰ ਬੁਰਕੀਆਂ ਦੇਣ ਲੱਗ ਪੈਣਾ ਵਾ।
ਲੈ ਸੱਚ ਚੇਤਾ ਆ ਗਿਆ ਆ, ਚੇਤਾ ਕਰਾਤਾ, ਇਹਨੂੰ ਪਾਣੀ ਸੱਚ ਪਿਆਉਣਾ ਮੈਂ।
ਹਾਏ ਨੀ ਮੈਂ ਮਰ ਜਾ। ਨੀ ਮੇਰੇ ਵੇਂਦਿਆਂ ਵੇਂਦਿਆਂ ਤੂੰ ਤਿੰਨ ਰਾ ਪਾਣੀ ਪਿਆਤਾ ਵਾ ਉਹਨੂੰ।
ਗਰਮੀ ਪਤਾ ਕਿੰਨੀ, ਆਪ ਵਾਟਰ ਕੂਲਰ ਚ ਕਿੰਨੀ ਵਾਰੀ ਪਾਣੀ ਪੀਦਾ। ਲੈ ਪੀ ਲਾ, ਪੀ ਲਾ, ਪੀ ਲਾ, ਪੀ ਲਾ, ਮਰ ਜਾ, ਡੋਲ ਚੱਲੇ ਸਾਰਾ ਥੱਲੇ।
ਹਾਏ ਹਾਏ ਨੀ ਭੈਣਾ, ਨੀ ਭੈਣਾ, ਲੈ।
ਪੀ ਲਾ, ਪੀ ਲਾ, ਵੇਖ ਲਾ, ਪੀ ਲਿਆ ਕਿ ਨਹੀਂ?
ਨੀ ਕੀ ਬਣੂਗਾ ਤੇਰਾ? ਨੀ ਉਹ ਚੂਲੀ ਦੁੱਧ ਨੀ ਦਿੰਦੀ, ਨੀ ਨਾ ਉਹ ਸੂਈ ਨਾ ਕਰ ਉਹਨੂੰ।
ਕਿੰਨੀ ਤੇਹ ਲੱਗੀ ਇਹਨੂੰ।
ਜਿਨ੍ਹਾਂ ਨੇ ਦੁੱਧ ਦੇਣਾ, ਜਿਨ੍ਹਾਂ ਦਾ ਪੀਂਦੀਆਂ ਖਾਂਦੀਆਂ ਦਹੀਂ ਖਾਂਦੀਆਂ, ਤਾਂ ਉਹਨਾਂ ਨੂੰ ਤੂੰ ਕਿਤੇ ਬੈਠੇ ਨੂੰ ਪੁੱਛਿਆ ਨੀ ਆ।
ਜੇ ਸੂਣ ਵਾਲੀ ਆ, ਇਹਨੂੰ ਅੱਜ ਕੁਛ ਪਾਵਾਂਗੇ ਕਰਾਂਗੇ ਤੇ ਕੱਲ ਨੂੰ ਦੁੱਧ ਦਊਗੀ, ਹੈ? ਤੇਰਾ ਇਰਾਦਾ ਵੀ ਅੱਜ ਉਹਨੂੰ ਮੈਂ ਖਵਾਵਾਂ ਨਾ ਤੇ ਕੱਲ ਨੂੰ ਵਿਚਾਰੀ ਦੁੱਧ ਨਾ ਦੇਵੇ ਤੇ ਫਿਰ ਤੇਰੇ ਵਰਗੀ ਮਿਹਣੇ ਮਾਰੇ।
ਨੀ ਆ ਵੇਖ ਨੀ, ਇਹਦੇ ਨਾਲੋਂ ਤਾਂ ਤੇਰੀ ਮੱਝ ਨਾ ਹੀ ਆਈ ਹੁੰਦੀ ਤੇ ਚੰਗਾ, ਨਾ ਤੈਨੂੰ ਕਹੇ ਧਰਨ ਧਰਾਉਣ ਦਾ।
ਪਰੇ ਹੋ ਵੀ ਪੱਠੇ ਅੰਤਰੇ ਥੋੜੇ ਉਹਦੇ ਅੱਧੇ ਹੋਰ ਸੁੱਟਾਂ।
ਨੀ ਭੈਣ ਨੀ, ਇਹਦੇ ਗਾੜੀ ਰਹਿਣ ਦੇ ਪੱਠੇ, ਉਹਨਾਂ ਨੇ ਖਾਣਾ, ਕੀ ਚੋਣਾ ਰਾਤ ਨੂੰ।
ਖਾ ਲਾ, ਖਾ ਲਾ, ਖਾ ਲਾ। ਆ ਬਥੇਰੇ ਆ ਕਿ ਇਹਨੇ ਖਾ ਕੇ ਕਿਤੇ ਫਿੱਟਣਾ ਵਾ। ਪਰੇ ਹੋ ਪੁੱਤ, ਆਪਣੀ ਮੱਝ ਨੂੰ ਪੱਠੇ ਪਾਈ।
ਹਾਏ ਹਾਏ ਨੀ ਮੈਂ ਮਰ ਜਾ। ਨੀ ਹੱਦ ਹੀ ਹੋਈ ਪਈ ਏ ਜਨਾਨੀ ਦੀ।
ਲੈ ਖਾ।
ਹੈਂ,
ਅੱਜ ਮੈਂ ਆਨੀ ਇਹਨੂੰ ਹਰਿਆ ਜ਼ਿਆਦਾ ਲਿਆਵੇਂ, ਮੇਰੀ ਤੂੜੀ ਸੁੱਟੀ ਹੋਈ ਆ। ਅੱਬਲ ਤਾਂ ਮੈਂ ਜਾਨੀ ਹਰਿਆ ਵੱਢ ਕੇ ਪਾਉਣੀ।
ਐ ਕਰ, ਰੋਟੀਆਂ ਪਕਾ ਲਿਆ ਕਰ ਜਾਂ ਪਰੌਂਠੀਆਂ, ਇਹਦੇ ਮੂੰਹ 'ਚ ਬੁਰਕੀਆਂ ਦਿਆ ਕਰ, ਪਰੌਂਠੀਆਂ ਪਕਾ ਪਾ ਕੇ। ਹੈਂ, ਆ ਪਾਣੀ ਦੀ ਥਾਂ ਇਹਨੂੰ ਐ ਕਰ, ਜੂਸ ਬਣਾ ਕੇ ਲਿਆਇਆ ਕਰ, ਹੈਂ, ਫਿਰ ਜ਼ਿਆਦਾ ਦੇਣ ਲੱਪੂਗੀ।
ਮੈਂ ਤਾਂ ਹੋਰ ਲਿਆਵਾਂ ਪਾਣੀ, ਹੋਰ ਪੀਣਾ ਈ? ਲਿਆ ਹੋਰ ਪੀਣਾ ਹੋਣਾ ਇਹਨੂੰ, ਕਿ ਬਾਲਟੀ ਬੜੀ ਟੁੱਟੀ ਜਿਹੀ, ਉਹ ਚ ਪੀਉਣੀ ਪਾਣੀ।
ਨੀ ਬੱਚੇ 'ਚ ਸੁੱਟ ਦੇ ਇਹਨੂੰ, ਪੀ ਲੂਗੀ।
ਤੈਨੂੰ ਪੀੜ ਹੁੰਦੀ? ਵਿਚਾਰੀ ਐਡੀ ਦੂਰੋਂ ਤੁਰ ਕੇ ਆਊ ਖੇਚਲ ਹੈ, ਵਿਚਾਰੀ ਸੂਣ ਵਾਲੀ ਮੱਝ ਆ, ਧਿਆਨ ਨੀ ਰੱਖਣਾ ਹੁੰਦਾ ਉਹਦਾ।
ਬੈੱਡ ਦਾ ਦੇ ਥੱਲੇ, ਬੈੱਡ ਸੋਫਾ ਲਿਆ ਤੇ ਥੱਲੇ ਲਾ ਹੈ। ਹੱਥ ਹੋਈ ਪਈ ਇਹਦੇ ਆ।
ਆ ਫੋਨ ਨਾ ਪੁੱਤ ਸੁੱਟਦੀ ਚ ਬੱਚੇ ਚ। ਲੈ ਪੀ ਲੈ, ਹੋਰ ਪੀ ਲੈ। ਇੱਕ ਤਾਂ ਸਾਰੀਆਂ ਬਾਲਟੀਆਂ ਤੇਰੀ ਗੰਦੀ ਜੀ ਮੱਝ ਨੇ ਅੱਗ ਲਾਈ ਤੋੜ ਤੋੜ ਕੇ, ਵੇਖ ਲਾ।
ਆਪਾਂ ਉਹਦੇ ਥੱਲੇ ਐ ਸਾਰਾ ਗੋਹਾ ਹੁੰਜ ਕੇ ਤੇ ਤੂੰ ਉਹ ਗਾਂ ਥੱਲੇ ਕਰ ਦਿੰਨੀ ਆ ਹੈ। ਉਹਨੂੰ ਨੀ ਗੋਹਾ ਲੱਗਦਾ, ਤੂੰ ਹੂੰਜਣਾ ਹੀ ਆ ਤੇ ਤੂੰ ਸਾਰੀਆਂ ਥੱਲੇ ਮਾਰ ਕੇ ਸੁੱਟ ਦੇ।
ਨੀ ਸਿਰ ਨਾ ਖਾਇਆ ਕਰ, ਜਾ ਚੌਂਕੇ ਦਾ ਕੰਮ ਕਰ ਲੈ, ਸਿਰ ਨਾ ਖਾਇਆ ਕਰ।
ਤੇ ਤੂੰ ਇਹਦੇ ਸਰਾਣੇ ਕੀ ਇਹਦੇ ਹਾਰ ਪਰਾਉਣ ਦਈ ਆ?
ਮੈਂ ਤੇ ਜੇ ਪੱਠੇ ਵੱਢ ਕੇ ਲਿਆਉਣੇ ਹਰਿਆ ਇਹਨੂੰ ਪਾਉਣਾ, ਨਿਰੀ ਤੂੜੀ ਸੁੱਟੀ ਤੇਰੇ ਘਰ ਵਾਲੇ ਨੇ, ਇੰਨਾ ਨੀ ਪਤਾ ਵੀ ਹਰਿਆ ਪਾ ਦਾਂ ਵਿੱਚ ਰਲਾ ਕੇ।
ਨਹੀਂ, ਹਜੇ ਉਹ ਦੁੱਧ ਨਹੀਂ ਦਿੰਦੀ, ਜਦੋਂ ਸੂਗੀ ਦੁੱਧ ਦਊਗੀ ਤਾਂ ਸਾਰਿਆਂ ਨੇ ਪੀਣਾ ਵਾ, ਪਾਵਾਂਗੇ ਉਹਨੂੰ ਵੀ।
ਨਿਕਲ ਜਾ ਇੱਥੋਂ। ਪੀ ਲੈ ਪੀ ਲੈ, ਹੋਰ ਲਿਆਵਾਂ?
ਨਹੀਂ ਹਾਲ
ਵਾਰਸ ਆਪਣੀ ਮੱਝ ਦਾ ਪੁੱਤ ਧਿਆਨ ਰੱਖਿਆ ਕਰ। ਇੱਧਰ ਆ।
ਜਿਹੜਾ ਹਿਸਾਬ ਕਿਤਾਬ ਤੇ ਮੈਨੂੰ ਇਹਦਾ ਲੱਗਦਾ, ਇਹਨੇ ਤਾਂ ਕਿਸੇ ਦਿਨ ਨੂੰ ਜੋ ਸਬਜ਼ੀ ਰੋਟੀ ਦੇ ਨਾਲ ਉਹਨੂੰ ਰੋਟੀਆਂ ਖਵਾਉਣ ਲੱਗ ਪੈਣੀਆਂ ਪੱਠੇ ਛੱਡ ਕੇ। ਇਹਨੂੰ ਤਾਂ ਕੁਛ ਰਹਿਣ ਨਹੀਂ ਦੇਣਾ ਘਰਦਿਆਂ ਜੋਗਾ ਵੀ ਕੁਛ ਨਹੀਂ ਹਾਲ। ਅਗਲਾ ਸਾਰਾ ਹੀ ਗਾਂ ਥੱਲੇ ਗੋਹਾ ਕਰ ਦਿੱਤਾ ਵੀ ਲਿਆ ਮੈਂ ਉਹਦੇ ਥੱਲੇ ਵੀ ਕੀ ਹੋ ਗਿਆ?
ਓਹੋ ਲੈ ਮਾਂਜਾ ਇੱਧਰ ਫੜਾ, ਮਾਂਜਾ ਫੜਾ। ਇਹਨੇ ਬਹਿਣਾ ਵਿਚਾਰੀ ਨੇ, ਬਹਿਣ ਨੂੰ ਤੁਰੀ ਫਿਰਦੀ ਤੇ ਉਹ ਕਿਤੇ ਥੱਲੇ ਗੰਦ ਵਾ ਤੇ ਗੰਦ 'ਚ ਨਹੀਂ ਨਾ ਇਹਨੇ ਬਹਿਣਾ।
ਹਾਏ ਹਾਏ,
ਲੈ ਮੈਂ ਮਾਂਜਾ ਮਾਰਦੀ
ਨਹੀਂ ਤਾਂ ਹੀ ਤਾਂ ਤੈਨੂੰ ਮੈਂ ਆਖਣ ਦਈ ਆ ਤੇ ਤੂੰ ਆਪ ਥੱਲੇ ਪੈ ਜਾਇਆ ਕਰ ਤੇ ਇਹਦੇ ਥੱਲੇ ਲਿਆ ਕੇ ਆਪਣੇ ਨਾਲ ਬੈੱਡ ਡਾ ਦੇ
ਤੇ ਡਾ ਦੂੰਗੀ ਫਿਰ ਕੀ।
ਹੈ। ਵਿਚਾਰੀ ਬਹਿ ਜਾਇਆ ਕਰੇ, ਗੰਦੇ ਥਾਂ ਤੇ ਬਹਿੰਦੀ ਨੀ ਗੀ।
ਬੇਜਮਾਨੇ ਆ, ਬੇਜਮਾਨੇ ਵਿਚਾਰਿਆਂ ਦੇ ਹੈ, ਇਹਨਾਂ ਤਾਂ ਸੋਚਣਾ ਚਾਹੀਦਾ।
ਨਹੀਂ, ਇਹਨਾਂ ਨੂੰ ਜ਼ਬਾਨ ਦਿੱਤੀ ਰੱਬ ਨੇ, ਆ ਜਿਹੜੇ ਲਾਗੇ ਦੋ ਬੈਠੇ ਇਹਨਾਂ ਨੂੰ ਜ਼ਬਾਨ, ਇਹ ਵੀ ਭੇਜ।
ਨਹੀਂ ਕਚਰੇ ਤੇ ਬਥੇਰੇ ਵੇਚਦੀ, ਗੱਲਾਂ ਤੇ ਬਥੇਰੀਆਂ ਕਰਦੀ, ਤੇ ਸਾਂਭ ਹਾਂ, ਤੈਨੂੰ ਕੀ ਹੋਇਆ? ਮੈਂ ਆਪਣੀ ਸਾਹਮਣੇ ਦਈ ਆ ਨਾ।
ਨਹੀਂ, ਮੈਂ ਕੰਮ ਸਾਰਾ ਕਰਨ ਦਈ ਆ ਮੈਂ ਸਹੀ।
ਉਦੋਂ ਤੇ ਆਨੀ ਆ ਦੁੱਧ ਦਾ ਗਲਾਸ ਵੱਧ ਪਾਉਣੀ ਵੀ ਬਸ ਨੂੰ ਮੇਰੀਆਂ ਤੇ ਚੱਲ ਤੇਰੀ ਤਾਂ ਜੇ ਸੂਣ ਵਾਲੀ ਆ।
ਹਾਏ ਹਾਏ, ਨਹੀਂ ਮੈਂ ਕਿਹੜੀਆਂ ਪਿੱਛੋਂ ਲਿਆਈ ਆ ਹੈ? ਸਾਂਝੇ ਘਰ ਦੀਆਂ ਮੱਝਾਂ ਵਾ, ਫਿਰ ਕਿਹੜੀ ਗੱਲ ਆ ਸਾਂਝੇ? ਮੈਂ ਤੇ ਨਹੀਂ ਨਾ ਦਿੰਦੇ, ਉਹਨਾਂ ਨੂੰ ਕਹਿ ਲੈ ਜਾਓ।
ਕਿਉਂ ਲੈ ਜਾਣ? ਉਹਨਾਂ ਆਪਣੀ ਧੀ ਨੂੰ ਦਿੱਤੀ, ਤੈਨੂੰ ਦਿੱਤੀ, ਲੈ ਜਾਣ ਔਖੀ ਜਿਹੀ ਹੋਈ ਜਾਨੀ।
ਜਿੱਦਾਂ ਦੀ ਦਿੱਤੀ ਆ ਤੂੰ ਤੇ ਇਹਨਾਂ ਜੋਗੀ ਰਹਿ ਗਈ ਵੀ ਇਹ ਤੇ ਮੈਂ ਵਾਸਤੇ ਨੂੰ
ਆ ਫੜ ਲੈ, ਆ ਫੜ ਲੈ ਨੇ ਬਹਿ ਜਾਣਾ ਮੈਂ ਹੁਣ ਤਾਂ ਫੜ ਲੈ।
ਦੱਸ।
ਐਨ ਹੋ ਕੇ ਬਹਿ ਜਾ ਇਹਨੂੰ। ਉਹ ਦੂਜੀ ਪਰੇ ਨੂੰ ਕਰਦੇ ਹੁਣ ਕੂੜਾ। ਲਿਆ ਮਣਾ ਤੂੰ ਕੋਈ ਕੰਮ ਕਰ। ਇਹਨਾਂ ਨੇ ਮਾਂਜਾ ਕਿਉਂ ਲਾਈ ਜਾਂਦੀ? ਸੁੱਖ ਨਾਲ ਸੂਣ ਵਾਲੀ ਮੇਰੀ ਮੱਝ ਵਾ।
ਉਹਨੂੰ ਕਹਿ ਐਨੂੰ ਹੋ ਜਾ, ਜਾਂ ਜੇ ਤੇਰੀ ਮੰਨਦੀ ਐ ਐਨੂੰ ਕਰ ਲੈ।
ਐਨ ਹੋ ਜਾ ਰਾਣੋ, ਐਨ ਹੋ ਜਾ, ਐਨ ਹੋ ਜਾ।
ਲੈ ਨੀ ਭੈਣਾ, ਲੈ ਨੀ ਭੈਣਾ, ਇਹ ਤੇ ਹੁਣ ਰਾਣੋ ਹੋ ਗਈ ਹੈ।
ਚਲ ਆਉਣ ਹੋ ਰਾਣੋ, ਬਹਿ ਜਾ। ਚਾ ਇਹਨੂੰ ਨਹੀਂ ਤੂੰ ਕੀ ਲਿਬੜੇ ਤਿਬੜੇ ਜੇ ਮੂੰਹ ਮੇਰੀ ਮੱਝ ਨੂੰ ਲਾਉਣੀ?
ਕਰ ਲੈ ਇਹਦੀ ਗੱਲ।
ਪਰ ਦਫਾ ਹੋ ਸੁੱਕੇ ਜੇ ਬੂਥੇ ਵਾਲੀ। ਇਹਨੂੰ ਪਰੇ ਬੰਨਿਆ ਕਰ ਮਾੜਾ ਜਿਹਾ, ਪਰੇ ਨੂੰ ਕਰ ਇਹਨੂੰ।
ਸੁੱਕਾ ਤੇ ਆਪੇ ਵਿਚਾਰੀ ਦਾ ਹੋਣਾ। ਉਧਰੋਂ ਫੜਦੀ ਆ ਤੇ ਰਾਣੋ ਗਾੜੀ ਕਰ ਦਿੰਨੀ ਆ, ਉਧਰੋਂ ਫੜਦੀ ਆ ਤੇ ਰਾਣੋ ਗਾੜੀ ਕਰ ਦਿੰਨੀ ਆ। ਤੇ ਰਾਣੋ ਵਾਲੀਆਂ ਤੇਰੀ ਰਾਣੋ ਤੇ ਰੱਜਦੀ ਨਹੀਂ, ਇਧਰੋਂ ਚੁੱਕਦੀ ਆ ਤੇ ਰਾਣੋ ਨੂੰ ਪਾ ਦਿੰਨੀ, ਉਧਰੋਂ ਚੁੱਕਦੀ ਆ ਤੇ ਰਾਣੋ ਪਾ ਦਿੰਦੀ, ਤੇ ਰਾਣੋ ਰਾਜ ਕਰਨ ਦਈ।
ਖਬਰਦਾਰ ਖਬਰਦਾਰ ਜੇ ਉਹਨੂੰ ਗੱਲ ਕੀਤੀ ਕੋਈ, ਠੀਕ ਆ ਨਾ? ਉਹ ਵੇਲਾ ਵਿਚਾਰੀ ਚੁੱਪ ਕਰਕੇ ਖੜੀ, ਤੁਹਾਡਿਆਂ ਵਾਂਗੂ ਨਹੀਂ ਆਵੇ ਪੂਛਾਂ ਹੀ ਮਾਰੀ ਜਾਂਦੀ ਤੇ ਆਵੇ ਕਿੱਧਰ ਨੂੰ ਮੂੰਹ ਚੁੱਕਿਆ ਹੁਣ ਪੱਠੇ ਖਾ ਮਰ ਲਵੇ।
ਉਹਦੇ ਵੰਡੇ ਤਾਂ ਤੂੰ ਚ ਬੋਲੀ ਜਾਂਦੀ ਆ ਤੇ ਉਹਨੇ ਤੇ ਆਪੇ ਚੁੱਪ ਕਰਕੇ ਬਹਿਣਾ ਵਾ ਹੈ। ਰਾਣੋ ਤੇ ਮੈਂ ਨਹੀਂ ਆਂਦੇ ਡੰਗਰ ਆ ਵਿਚਾਰੇ ਕੀ ਆ ਜਿਹਦੇ ਕਲਯੁੱਗ ਪਾਇਆ ਵਾ, ਨਰਕ ਭੋਗਦੇ ਆ, ਉਹ ਤਾਂ ਸਵਰਗ ਚ ਆਈ ਆ।
ਬਹਿ ਜਾ ਬਹਿ ਜਾ। ਅੱਜ ਨਾ ਇਹਨੂੰ ਮੈਂ ਸਰੋਂ ਦਾ ਤੇਲ ਮੰਗਾਇਆ ਸੀ ਰਾਤੀ ਵੀਰ ਤੋਂ। ਨੀ ਕਚਰੇ ਵਿੱਚ ਜਾਨੀ ਵੀਰ ਤੋਂ ਮੈਂ ਰਾਤੀ ਤੇਲ ਮੰਗਾਇਆ ਸੀ, ਲਿਆਇਆ ਸਰੋਂ ਦਾ।
ਤਾਂ ਸਰੋਂ।
ਮੈਂ ਮੱਝ ਨੂੰ ਨਵਾਉਣਾ ਤੇ ਇਹਦੇ ਪਿੰਡੇ ਨੂੰ ਮਲਣਾ ਵਾ, ਕਿੰਨੀ ਖੁਸ਼ਕੀ ਹੋ ਗਈ ਇਹਦੇ।
ਨਹੀਂ, ਸਰੋਂ ਦਾ ਤੇਲ ਨਵਾ ਰੱਖੋ ਤੇ ਹੋਰ ਕੋਈ ਚੀਜ਼ ਇਹਨੂੰ ਤੂੰ ਉਹ ਨਵਾ ਦੇ, ਇਹਨੂੰ ਕਰ ਦੇ ਹੈ ਤੇ ਤੇਲ ਨਾਲ ਫਿਰ ਤੂੰ ਉੱਥੇ ਜਿਹੜਾ ਆਪਦਾ ਲਾਉਣੀ ਸਿਰ ਨੂੰ ਬਜਾਜ ਆਮਲਾ, ਉਹ ਲਾ ਦੇ ਇਹਨੂੰ ਫਿਰ।
ਨਹੀਂ ਨਹੀਂ ਕਮਲਗੇ, ਇਹਨਾਂ ਪਿੰਡਾ ਥੰਦਾ ਹੋ ਜਾਂਦਾ, ਫਿਰ ਮੱਛਰ ਘੱਟ ਲੜਦਾ, ਉਹਦਾ ਖੁਸ਼ਕੀ ਨਾਲ ਬੜਾ ਲੜਦਾ ਵਾ। ਤੇ ਨਾਲੇ ਨਾ ਐਵੇਂ ਕਚਰੇ ਨਾ ਵਿੱਚ ਜਾ, ਮੱਝ ਮੇਰੀ ਤੰਗ ਹੁੰਦੀ ਵੀ ਕੀ ਇਹਨੇ ਖੱਪ ਪਾਈ ਆ। ਜਾ ਪਰੇ, ਉਹ ਵੀ ਪੂਛਾਂ ਮਾਰਨ ਲੱਗ ਪਈ ਆ।
ਹਾਏ ਹਾਏ,
ਨਹੀਂ ਨਹੀਂ, ਕੁਛ ਨਹੀਂ ਆਂਦੇ ਤੈਨੂੰ, ਬਹਿ ਜਾ ਬਹਿ ਜਾ।
ਧੰਨ ਇਹ ਤਾਂ ਧੰਨ ਇਹਦੀ ਰਾਣੋ ਹੈ।
ਤੈਨੂੰ ਅੱਜ ਨਾ ਮੈਂ ਨਵਾਉਂਗੀ, ਬੱਤੀ ਆ ਲੈਣ ਦੇ।
ਮੈਂ ਨੀ ਸੁੱਖ ਨਾਲ ਕੋਈ ਜੀ ਨੀ ਲੈ ਆਂਦਾ ਪੇਕਿਆਂ, ਉਹਨਾਂ ਤੇ ਨਿਆਣਿਆਂ ਦਾ ਆਪਦਿਆਂ ਦਾ ਨੀ ਖਿਆਲ ਰੱਖਦੀ ਜਿੰਨੇ ਰਾਣੋ ਦਾ ਰੱਖਦੀ 24।
ਮੈਂ ਨਾ ਅੱਜ ਤੈਨੂੰ ਨਵਾਉਂਗੀ, ਬੱਤੀ ਆਉਂਦੀ ਤੇ ਨਾਲੇ ਲਾਉਂਗੀ ਤੇਲ। ਵੇਖੀ ਹੁਣ ਕਿੱਦਾਂ ਆਪਣੀ ਰਾਣੋ ਨੂੰ ਲਿਸ਼ਕਾਉਂਦੀ ਆ। ਸਾਬਣ ਆਇਆ ਮਾਰਕੀਟ 'ਚ ਨਵਾਂ, ਉਹ ਲਿਆ ਕੇ ਤੈਨੂੰ ਲਾਉਂਗੀ ਚੰਗਾ। ਇਹਨੂੰ ਤਾਂ ਪੀੜ ਹੁੰਦੀ ਵੀ ਮੈਂ ਤੈਨੂੰ ਸਾਂਭਦੀ ਕਿਉਂ ਆ। ਕੋਈ ਨਹੀਂ, ਛੇਤੀ ਮੈਂ ਪਰੇ ਨੂੰ ਕਰਦੀ ਗੋਹਾ, ਮੇਰੀ ਮੱਝ ਥੱਲੇ ਗੋਹਾ ਆਇਆ ਤੇ ਮੈਂ ਲਿਹਾਜ਼ ਨਹੀਂ ਕਰਨਾ ਈ।
ਨੀ ਵੇਖ ਨੀ, ਮੈਨੂੰ ਤਾਂ ਸਾਰੇ ਡੰਗਰ ਵਾ, ਉਹ ਪਸ਼ੂ ਆ, ਠੀਕ ਆ ਨਾ? ਮੈਨੂੰ ਸਾਰੇ ਇੱਕੋ ਜਿਹੇ ਆ, ਮੈਂ ਸਾਰਿਆਂ ਥੱਲੋਂ ਇਹਨੂੰ ਹੂਚ ਕੇ ਕਰੂੰਗੀ, ਮੇਰੇ ਵਾਂਗੂ ਤੇਰੇ ਮੇਰੇ ਤੇਰੇ ਵਾਂਗੂ।
ਆਹੋ, ਤੇਰਾ ਤਾਂ ਮੈਨੂੰ ਪਤਾ ਵਾ ਕਿ ਤੇਰੇ ਮਨ 'ਚ ਤੇ ਕੁਛ ਵੀ ਨਹੀਂ ਹੈਗਾ। ਆ ਵੇ,
ਨੀ ਮੈਨੂੰ ਤਾਂ ਪਸ਼ੂ ਆ, ਇੱਕੋ ਜਿਹੇ ਹੀ ਆ ਹੈ। ਮੈਂ ਉਹਨੇ ਵੀ ਖੁਰਲੀ ਤੇ ਵੱਜਣਾ, ਉਹਨਾਂ ਵੀ ਖੁਰਲੀ ਤੇ, ਤੂੰ ਖਰੇ ਕੀ ਅਲੋਕਾਰ ਦੀ ਲੈ ਆਈ ਆ ਭੈਣਾ।
ਪਹਿਲਾਂ ਮੈਨੂੰ ਇਹ ਦੱਸ, ਰੌਲਾ ਨਾ ਪਾ, ਦਾਤਰੀ ਕਿੱਥੇ? ਮੈਂ ਪੱਠੇ ਵੱਢ ਕੇ ਆਪਣੀ ਰਾਣੋ ਨੂੰ ਹਰਾ ਹੀ ਲਿਆ ਕੇ ਪਾਵਾਂ। ਬੱਤੀ ਕੀਤਾ ਕਦੋਂ ਆਉਣੀ?
ਨੀ ਭੈਣਾ, ਆਪਣਾ ਕੋਈ ਫਿਕਰ ਨੀ, ਚੁੱਲ੍ਹੇ 'ਚ ਅੱਗ ਪਾ ਤੇ ਸਬਜ਼ੀ ਬਣਾ।
ਕੋਈ ਨਹੀਂ, ਖਾ ਲਾਂਗੇ। ਉਹ ਰੱਜ ਗਏ ਤੇ ਆਪਾਂ ਵੀ ਰੱਜ ਗਏ। ਮੈਂ ਤਾਂ ਅੱਧੀ ਰੱਜ ਜਾਂਦੀ, ਉਹ ਰੱਜ ਗਏ ਤੇ। ਹਾਂ, ਮੈਂ ਤਾਂ ਦਾਤਰੀ ਵੇਖਣ ਲੱਗੀ।
ਨੀ ਧੰਨ
ਹਾਏ ਹਾਏ, ਆਹ ਕੀ ਆ? ਲੈ, ਮੈਂ ਜ਼ਰੂਰੀ ਵੱਢਣ ਜਾਣੇ ਸੀ, ਐਡਾ ਸੋਹਣਾ ਹਰਿਆ ਪਿਆ। ਲੈ ਮੈਂ ਆਹ ਪਾਵਾਂ।
ਨੀ ਸ਼ਰਮ ਕਰ, ਸ਼ਰਮ ਕਰਮੋ। ਨੀ ਕੀ ਤੇਰੇ ਦਿਮਾਗ ਨੂੰ ਹੋ ਗਿਆ? ਰਾਤ ਨੂੰ ਚੋਣੀ ਨੀ ਮੱਝ ਦੂਜੀ, ਕੀ ਚੋਣਾ? ਭਾੜਾ ਰੱਖਿਆ ਵਾ ਲਕੋ ਕੇ।
ਚੋ ਲਿਆ, ਮੈਂ ਕੀ ਕਰਾਂ? ਮੈਂ ਆਪਣੀ ਰਾਣੋ ਨੀ ਰਜਾਉਣੀ।
ਹਾਏ ਹਾਏ, ਨੀ ਨਾ ਇਹ ਰੱਜੇ ਤੇ ਨਾ ਇਹਦੀ ਰਾਣੋ ਰੱਜੇ ਹੈ। ਦੱਸ, ਇਹ ਮੈਂ ਭਾੜਾ ਰੱਖਿਆ ਸੀ ਰਾਤ ਨੂੰ, ਦੱਸ ਜਾ ਵੱਢ ਕੇ ਲਿਆ ਫਿਰ ਉੱਥੋਂ ਪੱਠਿਆਂ ਚੋਂ, ਪੀ ਲਈ ਰਾਤ ਨੂੰ ਦੁੱਧ।
ਮੈਂ ਤੇ ਚੱਲੀ ਹਾਂ, ਉਹ ਤੇ ਮੇਰੀ ਕਿਸਮਤ ਚੰਗੀ, ਰੱਬ ਵੀ ਮੇਰਾ ਬੜਾ ਸਾਥ ਦਿੰਦਾ। ਉੱਥੇ ਪਏ ਸੀ, ਮੈਂ ਪਾ ਤੇ
ਰਾਤ ਨੂੰ ਨਾ ਰਾਣੋ ਥੱਲੇ ਮੱਗਾ ਚੋਵੀਂ ਤੇ ਪੀਵੀਂ ਚੰਗਾ। ਮੈਂ ਨੀ ਹੁਣ ਉਹਦੇ ਜੋਗੇ ਲਿਆਉਣੀ। ਉਹਦੇ 5 ਸਾਲ ਹੋ ਗਏ ਰਾਣੋ ਆਈ ਨੂੰ, ਨਾ ਇਹ ਦੁੱਧ ਦਵੇ ਨਾ ਇਹ ਸੂਏ।
ਨਾ ਲਿਆ ਵੀ।
ਜਦੋਂ ਸੂਣ ਵਾਲੀ ਸੂਣ ਵਾਲੀ, ਜਦੋਂ ਪੁੱਛੋ ਸੂਣ ਵਾਲੀ ਸੂਣ ਵਾਲੀ, ਖਰੇ ਨੇ ਕਿਹੜੀ ਸਦੀ ਨੂੰ ਸੂਣਾ।
ਤੈਨੂੰ ਦੇ ਇਹ ਵੀ ਦਵਾ ਦਾ ਮੈਂ ਇਹਦਾ ਦੁੱਧ ਪੀਣਾ, ਦੁੱਧ ਨਹੀਂ ਮੈਂ ਤੈਨੂੰ ਪੀਣ ਦਿੰਦੀ ਇਹਦਾ।
ਤਾਂ ਫਿਰ ਰਾਣੋ ਨੂੰ ਲਿਆਂਦਾ ਕਿਹੜੇ ਕੰਮ ਨੂੰ ਸੀ? ਦੁੱਧ ਨਹੀਂ ਪੀਣ ਦੇਣਾ ਤੇ
ਆ ਫੜ ਲਿਓ, ਪਾੜਾ ਪਾ ਲਿਓ ਜੇ ਪਾਉਣਾ ਹੋਇਆ ਮਾਸਾ।
ਮੈਂ ਨਹੀਂ ਚੋਣਾ ਅੱਜ, ਰਾਣੋ ਥੱਲੇ ਚੋ ਕੇ ਪੀਵੇਂਗੀ ਵੀ ਪਤਾ ਲੱਗ ਜੂ ਤੇਰੀ ਰਾਣੋ ਕੀ ਦਿੰਦੀ ਆ। ਉਹ ਕਹਿੰਦਾ 10 ਸਾਲ ਹੋ ਗਏ ਆ ਲਿਆ ਕੇ ਨਾ ਇਹ ਕਿਤੇ ਦੁੱਧ ਦਵੇ ਤੇ ਨਾ ਹੋਰ।
ਨਹੀਂ, ਗੱਲਾਂ ਤਾਂ ਤੈਨੂੰ ਬੜੀਆਂ ਆਉਂਦੀਆਂ। ਜੇ ਮੈਂ ਆਪਣੀ ਮੱਝ ਨੂੰ ਪੱਠੇ ਪਾਉਣੀ ਆ, ਉਧਰ ਵੇ ਆ ਵਿਚਾਰਾ ਧੁੱਪੇ ਕਰਕਣ ਦਿਆ, ਉਹ ਤੋਂ ਗਰੀਬ ਤੋਂ ਕੀ ਲੈਣਾ ਜੇ ਛਾਵੇਂ ਨਹੀਂ ਬੰਨਿਆ ਜਾਂਦਾ।
ਲੈ ਦੱਸ ਵੀ ਜਿੱਥੇ ਤੂੰ ਡੰਗਰਾਂ 'ਚ ਸਵੇਰ ਦੀ ਵੜੀ ਜੇ ਉਹਨੂੰ ਘੁੱਟ ਪਾਣੀ ਦਾ ਦੇਂਗੀ, ਇੱਥੇ ਬੰਨ ਦੇਗੀ ਤੇ ਕੀ?
ਕਿਤੇ ਨਾ ਮੇਰੀ ਸੁਣ ਲਾ ਗੱਲ ਧਿਆਨ ਨਾਲ, ਕਿਤੇ ਇਹਨਾਂ ਨੂੰ ਨਾ ਤੈਨੂੰ ਬਾਸੀਸਾਂ ਹੀ ਦਿੰਦਾ ਹੋਵੇਗਾ, ਕਿਤੇ ਬਾਸੀਸ ਲੱਗ ਜਾਣੀ ਜੇ ਉਹਦੀ ਤੁਹਾਨੂੰ।
ਨੀ ਭੈਣਾ, ਤੇਰੀ ਰਾਣੋ ਹੀ ਗੱਲਾਂ ਸੁਣਦੀ ਸਮਝਦੀ ਆ, ਉਹਨੇ ਨੀ ਸਮਝਣੀਆਂ, ਠੀਕ ਆ ਨਾ? ਇਹਦੇ ਨੇ ਕਰ ਤੂੰ, ਇਹਦੇ ਨੇ ਸੋਹਣੀ ਲੱਗਦੀ ਆ।
ਹਾਏ ਹਾਏ, ਐਡਾ ਗਰੀਬ ਵਿਚਾਰੇ ਦਾ ਲਹੂ ਪੀਤਾ ਵੇ, ਕਿਤੇ ਦੰਦ ਹੀ ਬਾਹਰ ਆਏ ਪਏ ਗਰੀਬ ਦੇ ਉਹਦੇ। ਹੈਂ, ਜਾਣੀ ਇਹਨੂੰ ਬੰਨ ਛਾਵੇਂ।
ਆ ਨੀ ਤੈਨੂੰ ਗਰੀਬਣੀਆਂ ਦੇਖਦੀਆਂ।
ਜੇ ਰਾਣੋ ਨੂੰ ਬੰਨ ਸਕਦੀ ਤੇ ਉਹਨੂੰ ਵੀ ਬੰਨ ਲਾ।
ਉਹ ਨੀ ਮੇਰੇ ਕੋਲ ਵੱਜਦਾ।
ਆਹ ਤੇ ਤੈਨੂੰ ਬੜੀ ਦਿਖਦੀ ਆ।
ਆ ਉੱਥੇ ਮਾੜਾ ਜਿਹਾ ਕਰ ਲਿਆ, ਮੇਰੇ ਪੈਰਾਂ ਕੋਲ ਮਾਸਾ ਕੁ ਗੋਹਾ ਹੀ, ਉਹ ਵੀ ਕਰਦੀ।
ਇਹਨਾਂ ਥੱਲੇ ਦਾ ਤੈਨੂੰ ਮਾਸਾ ਦਿਖਿਆ ਨਾ, ਹੈਂ? ਉਹਦੇ ਥੱਲੇ ਤੈਨੂੰ ਭੋਰਾ ਵੀ ਦਿਖਦਾ। ਡੰਗਰ ਗੋਹੇ 'ਚ ਹੀ ਰਹਿੰਦੇ ਹੁੰਦੇ ਆ, ਠੀਕ ਆ ਨਾ? ਕਿਤੇ ਮਹਿਲਾਂ ਥੱਲੇ ਨਹੀਂ ਨਾ, ਡੰਗਰ ਡੰਗਰ ਹੀ ਰਹਿੰਦਾ ਵਾ।
ਤੂੰ ਜਿੰਨਾ ਬੋਲਦੀ ਆ ਨਾ, ਇੰਨਾ ਕੰਮ ਕਰ ਲੈਣਾ ਤੇ ਆਪਾਂ ਤਰ ਨਾ ਜਾਈਏ।
ਤੂੰ ਤਾਂ ਸਾਰੇ ਭਾਰ ਢੋਈ ਜਾਂਦੀ ਕੰਮ ਕਰ ਕਰਕੇ, ਕੰਮਾਂ ਵਾਲਿਆਂ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਤੇਰੀ। ਉਹ ਤਾਂ ਕਰਦੀ ਆ, ਇਹਨੂੰ ਘਰ ਆਲੂ ਮਾਰ ਦਿੰਦੀ ਆ। ਫਿਰ ਤੂੰ ਚੱਜ ਨਾਲ ਸਾਂਭ ਵੀ ਲਾ ਉਹਨੂੰ। ਮੈਂ ਤੇ ਇਹੀ ਹੱਥ ਜੋੜਦੀ ਆਂਢ ਗੁਆਂਢ ਕੋਈ ਵੀ, ਵੀ ਕੋਈ ਰਾਣੋ ਵਰਗੀ ਮੱਝ ਨਾ ਲੈ ਆਵੇ, ਇਹੋ ਜਿਹੇ ਸਿਆਪੇ ਨਾ ਕੋਈ ਪਾ ਲੇ ਜਿਹੋ ਜਿਹੇ ਚ ਅਸੀਂ ਪੈ ਗਏ।
ਹੈ ਨੀ ਐਦਾਂ ਦਾ ਧਾਗਾ ਹੀ ਮੇਰੇ ਪਾਉਣਾ ਕੰਨ 'ਚ, ਐ ਨਜ਼ਰ ਲੱਗ ਜੂਗੀ।
ਨਹੀਂ
ਐਦਾਂ ਦਾ ਧਾਗਾ ਹੀ ਮੈਂ ਆਪਣੀ ਰਾਣੋ ਦੇ ਲੱਤ ਨੂੰ ਬੰਨਣਾ, ਨਜ਼ਰ ਲਾ ਦੇਗੀ, 24 ਘੰਟੇ ਉਹਨੂੰ ਵੇਂਦੀ ਰਹਿਨੀ ਆ।
ਨਹੀਂ, ਇਹ ਸੋਹਣਾ ਲੱਗੂਗਾ ਜਿਹੜਾ ਤੇਰੀ ਸੱਸ ਨੇ ਤੈਨੂੰ ਪਹਿਲੀ ਹਾਰ ਨਹੀਂ ਪਾਇਆ, ਉਹ ਲਿਆ ਕੇ ਨਾਲੇ ਤੇ ਕੰਨਾਂ 'ਚ ਪਾ ਕਾਂਟੇ, ਨਾਲੇ ਇਹਨੂੰ ਪਾ ਝਾਂਜਰਾਂ। ਹੈ ਤੂੰ ਕੀ ਕਰਨਾ? ਤੇਰੀ ਰਾਣੋ ਛਣ ਛਣ ਕਰਦੀ ਫਿਰ ਇਹਦੇ ਪਤਾ ਲੱਗਣਾ ਪੇਕਿਆਂ ਦੀ ਮੱਝ ਆ।
ਕਮਲ ਗਏ ਕਮਲ ਗਏ, ਇੱਕ ਸੈੱਟ ਦੀ ਗੱਲ ਕਰਦੀ ਹੈ, ਕਿਤੇ ਸੂਣ ਵਾਲੀ ਹੋ ਗਈ ਜਦੋਂ ਕੋਈ ਕੱਟੀ ਕੱਟਾ ਮਗਰ ਹੋਇਆ, ਕੱਲ ਨੂੰ ਵੇਚਣ ਦੀ ਗੱਲ ਕਰਾਂ, ਇੱਕ ਦੀ ਛੱਡ ਦੇ ਦੋ ਬਾਂਡਾ ਦੇਣੇ ਈ ਇਹਨੇ ਇਹਦੇ ਵੀ ਦੋ ਬਣਾ ਜੂ, ਨਾਲੇ ਸੁੱਖ ਨਾਲ ਸੂਣ ਵਾਲੀ ਹੋਊਗੀ, ਇਹਦਾ ਵੀ ਜਨੇਪਾ ਪੂਰਾ ਕਰਾਂਗੇ। ਤੇਰੀਆਂ ਕਿੱਧਰ ਪਾਉਂਦੀਆਂ? ਉੱਨ ਫੜਾ, ਮੇਰੀ ਲੱਤ ਨੂੰ ਬੰਨਣੀ ਆ।
ਨਹੀਂ ਤੈਨੂੰ ਤਾਂ ਹੀ ਤੇ ਆਨੀ ਆ ਵੀ ਉੱਨ ਕਾਹਨੂੰ ਸੋਹਣੀ ਲੱਗਣੀ ਇਹਦੇ ਪੈਰਾਂ 'ਚ। ਤੂੰ ਝਾਂਜਰਾਂ ਪਾ ਆਪਣੀਆਂ ਲਾ ਕੇ, ਤੂੰ ਕੀ ਕਰਨੀ ਆ ਛਣ ਛਣ ਰਾਣੋ ਕਰਦੀ ਫਿਰੇ ਤੇ ਸਮਝ ਕਰਮੋ।
ਮੈਂ ਤੇ ਨਜ਼ਰ ਨਜ਼ਰ ਵਜੋਂ ਧਾਗਾ ਲੱਗਣਾ ਲੱਭਣਾ, ਛੇਤੀ ਕਰ ਦੇ ਪਿੰਨਾ ਮੈਨੂੰ। ਲਿਆ ਮਣਾ, ਇਹਦੀ ਨਜ਼ਰ ਲਾ ਦੇਣੀ, ਤੇ ਨਜ਼ਰ ਵੀ ਬੜੀ ਭੈੜੀ, ਇਹਦੀ ਲੱਤ ਨੂੰ ਬੰਨ ਕੁਛ। ਆਹ ਹੀ ਬੰਨ ਦਿੰਦੀ ਨੀ ਰਾਣੋ, ਲੱਤ ਨਾ ਮਾਰੀ।
ਨਹੀਂ ਨਹੀਂ, ਰਾਣੋ ਚੰਗੀ ਹੋਵੇ, ਚੁੱਕ ਕੇ ਇਹਨੂੰ ਆ ਖੁਰਲੀ 'ਚ ਮਾਰੇ।
ਆਹੋ ਕਲੈਣੀਏ ਆ, ਮੇਰੀ ਮੱਝ ਨੂੰ ਨਜ਼ਰ ਲਾਤੀ, ਮੱਝ ਮੇਰੇ ਕਦੀ ਲੱਤ ਨਹੀਂ ਸੀ ਚੁੱਕੀ, ਜਿਹੜੀ ਮਾਰਕੀਟ ਪੁੱਸੀ ਤੇ ਉਹ ਗਈ ਆ।
ਨਹੀਂ ਜਿਹੜੇ ਹੋਏ ਹੀ ਡੰਗਰ।
ਨੀ ਨੀ ਮੈਂ ਤਾਂ ਤੇਰੇ ਤੇ ਮਰਦੀ ਜਾਨੀ ਆ, ਇਹਦੇ ਮਗਰ ਕਿਉਂ ਲੱਗਦੀ ਸ਼ਰੀਕਣੀ ਦੇ? ਸ਼ਰੀਕਾਂ ਵੀ ਕਦੀ ਘਰ ਵਸਣ ਦਿੱਤੇ ਹੈ? ਚੱਜ ਦੀ ਰਹਿ, ਚੱਜ ਦੀ।
ਨੀ ਭੈਣਾ, ਨਾ ਕਦੀ ਸੱਸ ਨਾਲ ਗੱਲ ਕਰੇ, ਨਾ ਕਦੀ ਦਰਾਣੀ ਨਾਲ, ਤੇ ਜਿੰਨੀ ਆਪਣੀ ਰਾਣੋ ਨਾਲ ਗੱਲਾਂ ਕਰਦੀ ਰਹਿੰਦੀ ਸਰ, ਮੈਨੂੰ ਤਾਂ ਲੱਗਦਾ ਤੇ ਰਾਣੋ।
ਲੈ ਇੱਥੇ ਬਣਾ ਲਾ, ਕੋਈ ਨਹੀਂ ਹੁੰਦਾ, ਨਜ਼ਰ ਲਾ ਦੇ ਤੈਨੂੰ ਇਹਨੇ ਸਗਾਤੇ, ਨਜ਼ਰ ਲੱਗ ਗਈ ਤੇ ਮੈਂ ਤੇ ਕਿਸੇ ਬਾਬੇ ਕੋਲ ਜਾਨੀ, ਸਿਆਣੇ ਕੋਲ, ਧੂਫ ਬੱਤੀ ਕੋਈ ਲਿਆ ਕੇ ਤੇ ਇਹਦੇ ਦੇ ਅੱਗੇ ਦਿਖਾਉਣੀ ਤੇ ਨਜ਼ਰ ਵੱਟੂ ਲਾਉਣੀ। ਇਹਨੇ ਤੇ ਮੇਰੀਆਂ ਜੜ੍ਹਾਂ 'ਚ ਬਹਿਣਾ। ਮੇਰੀ ਸੁਣ ਲੈ ਗੱਲ, ਆ ਲਾਵੀਂ ਨਾ ਹੁਣ, ਬਚੀ ਰਵੇਂਗੀ, ਨਹੀਂ ਤੇ ਲਾ ਦੂੰ ਨਜ਼ਰ, ਖਾ ਜੂਗੀ ਤੈਨੂੰ।
ਨੀ ਭੈਣਾ, ਨੀ ਭੈਣਾ, ਮੈਂ ਮਰ ਜਾ, ਤੂੰ ਕਾਹਨੂੰ ਢੁੱਡਾ ਮਾਰੀ ਜਾਨੀ ਆ?
ਆ ਵੇਲਾ, ਆ ਵੇਲਾ, ਆ ਵੇਲਾ, ਆ ਵੇਲਾ ਤੁਹਾਡੀ ਸੁਲੱਖਣੀ, ਕਿਤੇ ਮੈਂ ਤੇਰੇ ਰਿੱਛ ਜਿੱਡਾ ਮੂੰਹ ਐ ਕਰਦੀ ਅੱਗੋਂ।
ਦੁੱਧ ਤੇ ਇਹਦਾ ਹੀ ਪੀਨੀ ਰਾਤ ਨੂੰ ਗਲਾਸਾ ਭਰ ਕੇ, ਇਹ ਪਾਉਣਾ ਵਾ ਕਿ ਥੋੜਾ ਜਿਹਾ।
ਚੱਲ ਪਰੇ ਤੂੰ ਵੇ ਇੱਧਰ ਸੁੱਟੀ ਹਰੀ ਮੇਰੀ ਮੱਝ ਨੂੰ, ਰਾਣੋ ਨੂੰ ਹਰਿਆ ਜਿਹਾ ਸੁੱਟੀ ਵਾਵਾ।
ਸੁੱਖ ਨਾ ਸਾਡੇ ਤੇ ਸੁਪਨੇ ਸੁਪਨੇ ਹੀ ਲੈਂਦੀ ਰਹਿ ਜਾਣਾ ਵਾ। ਰਾਣੋ ਨੇ ਦੁੱਧ ਦੱਧ ਨਹੀਂ ਦੇਣਾ, ਸੂਣ ਦਾ ਨਾਂ ਨਹੀਂ ਲੈਣਾ ਜਿਹੜੇ ਸਾਨੂੰ।
ਵੇ ਐਨ ਸੁੱਟੀ ਹਰਾ ਹਰਿਆ ਜਿਹਾ ਸੁੱਟੀ ਜੇ, ਵੱਢ ਲਿਆਇਆ, ਛੇਤੀ ਕਰ, ਤੇਰੀ ਪਰੇ ਰੱਖੀ ਥੋੜੀ ਆ।
ਵੇ ਇਹਦੇ ਗਾੜੀ ਸਾਰਾ ਸੁੱਟ ਦੇ ਆਫਰ ਜੇ, ਬਾਕੀਆਂ ਜੋਗਾ ਰਹਿਣ ਦੇ, ਇਹਦੇ ਗਾੜੀ ਲਿਆ ਦੇ ਏਦਾਂ ਹੀ ਪੀ ਲੈ। ਰਾਤ ਨੂੰ ਦੁੱਧ ਘੱਟ ਦਊਗੀ ਤੇ ਜੇ ਪਾਵਾਂਗੇ ਨਾ ਤਾਂ ਪੀਊਗੀ ਕੀ ਇਹ ਕਰਮਾਂ ਵਾਲੀ।
ਇਹਨੇ ਮੋਏ ਜੀ ਨੇ ਕਿੱਥੇ ਸੁਣਨਾ ਵਾ, ਆਪ ਹੀ ਖੇਚਲ ਕਰਨੀ ਪੈਣੀ ਮੈਨੂੰ, ਇਹਨੇ ਕਿੱਥੇ ਸੁਣਨਾ।
ਨੀ ਆਹ ਕੀ ਕਰੀ ਜਾਨੀ ਆ? ਨੀ ਸ਼ਰਮ ਕਰ, ਜਿੰਨਾ ਮੈਂ ਤੈਨੂੰ ਆਨੀ ਓਨਾ ਛੱਡ ਪੱਠੇ।
ਚੱਲ ਤੂੰ ਪੱਠੇ ਛੱਡ ਦੇ, ਛੱਡ ਦੇ, ਮੈਂ ਆਪਣੀ ਰਾਣੋ ਨੂੰ ਪੱਠੇ ਪਾਉਣੇ ਵੇ, ਵੇਖਣ ਦੀ ਵੀ ਹਰਿਆ ਆਇਆ। ਆ ਗਈ, ਆ ਗਈ, ਖਲੋ ਜਾ।
ਨੀ ਛੱਡ ਦੇ ਪੱਠੇ, ਨੀ ਛੱਡ ਦੇ ਨੀ ਭੈਣਾ, ਨੀ ਕੀ ਬਣੂਗਾ, ਨੀ ਲੋਕੀ ਤਮਾਸ਼ਾ ਵੇਂਹਦੇ ਨੀ।
ਨੀ ਛੱਡ।
ਨੀ ਧਾਨੇ ਤੇ ਧਾਨੇ ਦੀ ਰਾਣੋ।
ਆ ਲੈ ਲੈ। ਤੈਨੂੰ ਤਾਂ ਮੈਂ ਪਾਉ ਜਿਹੜਾ ਫੇਰ ਅੰਦਰ ਫੁੱਟ ਜਿੱਦਾਂ ਮਾਰਦੀ ਆ। ਲੈ ਖਾ ਲੈ ਸਾਰੇ ਖਾਣੇ।
ਨੀ ਮੈਂ ਤੇ ਨਹੀਂ ਚੰਗੀ ਹੋਵੇ।
ਇਹਨੂੰ ਨਾ ਡੈਣ ਜੀ ਨੂੰ ਦੇ ਦੀ, ਤੀਲਾ ਵੀ ਨਾ ਦਵੀਂ ਮਾਸਾ ਵੀ। ਜੇ ਆਊਗੀ ਨਾ ਤੇਰੇ ਨਾਲ ਮਾਰੀ ਢੁੱਡ ਤੇ ਕਰਦੀ ਬੰਨੇ ਲਾ ਦੀ ਇਹਨੂੰ।
ਹਾਂ ਹਾਏ, ਮੈਨੂੰ ਤੇ ਊਂ ਲੱਗਦਾ ਵਾ ਜਦੋਂ ਦੀ ਇਹਨੇ ਰਾਣੋ ਲੈ ਆਂਦੀ, ਇਹਦੇ ਤੇ ਊਂ ਦਿਮਾਗ 'ਤੇ ਫਰਕ ਪੈ ਗਿਆ ਜਿਹੜੇ ਹਿਸਾਬ ਨਾਲ ਇਹ ਕਰਦੀ ਹੈ। ਹੈਂ ਦੱਸ, ਉਹ ਵੀ ਡੰਗਰ, ਉਹ ਵੀ ਡੰਗਰ, ਤੇ ਜੇ ਦੁੱਧ ਤੇ ਉਹਦਾ ਪੀਣਾ, ਜੇ ਉਹ ਖਾ ਲੂ ਭੋਰਾ ਵਿੱਚੋਂ ਤੇ ਫਿਰ ਕੀ ਹੋਣ ਲੱਗਾ ਵਾ? ਇਹ ਤੇ ਐ ਜਿਵੇਂ ਮੇਰੇ ਨਾਲ ਇਹ ਸਰੀਕੇ ਕਰਦੀ, ਉਦਾਂ ਉਹ ਲਿਆ ਕੇ ਬੰਨਤੀ ਵੀ ਤੁਸੀਂ ਇਹਨਾਂ ਨਾਲ। ਮੈਨੂੰ ਵੀ ਲੱਗਦਾ ਉਹ ਵੀ ਉਹਦੇ ਵਰਗੀ ਆ, ਇੱਧਰ ਨੂੰ ਪਾਸੇ ਸੁੱਟ ਦਿੰਦੀ, ਉਹਨੂੰ ਨੀ ਭੋਰਾ ਦਿੰਦੀ। ਉਹ ਵੀ ਕਿੱਥੋਂ ਇਹ ਲਿਆਂਦੀ ਤੇ ਇਹਦੀ ਰਾਣੋ ਆਈ, ਨਾ ਇਹ ਆਉਂਦੀ ਤੇ ਨਾ ਇਹਦੀ ਰਾਣੋ ਆਉਂਦੀ।
ਹੁਣ ਰਾਣੋ ਤੇ ਗਈ ਰੱਜ, ਹੁਣ ਮੈਨੂੰ ਤੇ ਆਪ ਬੜੀ ਭੁੱਖ ਲੱਗੀ ਹੈ, ਜਾ ਕੇ ਤੇ ਰੋਟੀ ਖਾਵਾਂ। ਮੇਰੀ ਸੁਣਨੀ ਗੱਲ ਰਾਣੋ, ਮੈਂ ਆਉਣੀ ਆ, ਮੈਨੂੰ ਭੁੱਖ ਬੜੀ ਲੱਗੀ, ਮੈਂ ਰੋਟੀ ਖਾ ਕੇ ਹੀ ਆ ਕੇ ਤੈਨੂੰ ਪਾਣੀ ਢਾਉਣੀ ਆ। ਓਨਾ ਚਿਰ ਖਾ ਲਾ, ਤੇ ਜੇ ਹਰਿਆ ਮੰਗੂ ਤੇ ਮਾਰੀ ਨਾਸਾਂ ਤੇ ਰੱਖ ਕੇ ਇਹਦੀਆਂ ਤੇ।